ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਖੜ੍ਹੇ ਹਾਂ ਅੱਜ ਭਾਖੜਾ ਨਹਿਰ ਤੇ, ਪਿੰਡ ਪੱਕੇ। ਆਹ ਦੇਖੋ ਪੁਲ, ਆਉਂਦੀਆਂ ਭਰੀਆਂ ਨਹਿਰਾਂ ਅੱਜ। ਕਿ ਨਹੀਂ ਕਾਲਿਆ?
ਹਾਂ।
ਪਹਿਲਾਂ ਦੇਖ ਲੈ ਯਾਰ, ਹਨਾ, ਕਿਹੋ ਜਿਹਾ ਸੀ ਤੇ ਹੁਣ ਕਿਹੋ ਜਿਹਾ ਹੋ ਗਿਆ। ਕੱਖ ਕੰਡਾ ਜਿਹਾ ਬਾਹਲਾ ਹੋ ਰਿਹਾ ਯਾਰ।
ਸਫਾਈ ਨਹੀਂ ਹੋਈ ਨਹਿਰ ਦੀ ਆਸੇ ਪਾਸੇ ਤੋਂ।
ਹਾਂ।
ਤੇ ਪਾਣੀ, ਪਾਣੀ, ਪਾਣੀ ਦਾ ਕੋਈ ਮੁੱਲ ਨਹੀਂ।
ਪਾਣੀ ਦਿਖਾ ਲੈ, ਪਾਣੀ ਦੇਖੀਂ ਕਿਹੋ ਜਿਹਾ ਕਰੇ, ਨੀਲਾ ਹਨਾ, ਆਪਣੇ ਵਾਲੇ ਵਾਟਰ ਬਾਕਸਾਂ ਨਾਲੋਂ ਵੀ ਚੰਗਾ ਪਾਣੀ ਹੈ ਯਾਰ।
ਨੀਲਾ ਪਾਣੀ ਹੈ ਜਮਾ।
ਕੀ ਆਰਓ ਰੀਸ ਕਰੂ ਇਹਦੀ?
ਅੱਗੇ ਮਿੱਟੀ ਦਾ ਤੇਲ ਹੁੰਦਾ ਸੀ ਨੀਲਾ।
ਹਾਂ, ਸਹੀ ਗੱਲ ਹੈ ਹਨਾ, ਤੂੰ ਪੁਰਾਣੀ ਯਾਦ ਦਵਾਤੀ ਜਮਾਂ। ਪਹਿਲਾਂ ਆਪਾਂ ਲਿਆਉਂਦੇ ਮਿੱਟੀ ਦਾ ਤੇਲ, ਡੀਜ਼ਲ ਚ ਪਾਉਂਦਾ ਕੋਈ, ਕਿਵੇਂ ਕਰਦਾ ਕੋਈ, ਦੀਵੇ ਚਲਾਉਂਦਾ ਕੋਈ, ਅੱਗ ਮਚਾਉਣ ਵਾਸਤੇ ਵਰਤਦਾ, ਉਹ ਵੀ ਬੰਦ ਹੋ ਗਏ ਯਾਰ। ਹਨਾ, ਪੁਰਾਣਾ ਜ਼ਮਾਨਾ ਰਿਹਾ ਨਹੀਂ ਯਾਰ ਕਾਲਿਆ, ਹੁਣ ਦੇਖ ਲੈ ਤੂੰ।
ਇੱਕ ਇਹੀ ਜਿਹੜਾ ਇਹ ਪਾਣੀ ਹੈ ਆਪਣੇ ਹੋਰ ਜ਼ਮੀਨਾਂ ਨੂੰ ਬਚਾਈ ਬੈਠਾ ਹੈ।
ਹਾਂ, ਠੀਕ ਹੈ, ਜਿਹੜਾ ਆਪਣੇ ਜ਼ਿਮੀਂਦਾਰਾਂ ਨੂੰ ਬਚਾਈ ਬੈਠਾ ਹੈ। ਕੱਲਾ ਇਹ ਪਾਣੀ ਹੈ ਸਾਰਾ ਕੁਝ ਸਾਡਾ। ਤੇ ਇਹ ਸਾਨੂੰ ਕਈ ਵਾਰੀ ਮਿਲਦਾ ਨਹੀਂ ਤੇ ਕਈ ਵਾਰੀ ਮਿਲ ਜਾਂਦਾ ਹੈ, ਅੱਧ ਵਿਚਾਲੇ ਜੇ ਹੈ।
ਹੁਣ ਤਾਂ ਆਪਣੇ ਬੰਦੀ ਬੁੰਦੀ ਥੋੜ੍ਹੀ ਵੱਧ ਆਉਣ ਲੱਗ ਗਈ ਨਹਿਰ ਦੀ, ਅੱਗੇ ਤਾਂ ਇਹ ਬੰਦ ਹੀ ਨਹੀਂ ਹੁੰਦੀ ਸੀਗੀ, ਕਿਸੇ ਨੇ ਥੱਲੋਂ ਦੇਖੀ ਨਹੀਂ ਸੀ ਨਹਿਰ ਵੀ ਕਿੰਨੀ ਡੂੰਘੀ ਹੈ।
ਕਿੰਨੀ ਡੂੰਘੀ ਹੈ, ਹਾਂ।
ਜਦੋਂ ਦੀ ਆ ਮੇਰੀ ਸੁਰਤ ਸੰਭਲੀ, ਆਪਾਂ ਤਾਂ ਕਦੇ ਖਾਲੀ ਦੇਖੀ ਨਹੀਂ ਸੀ, ਤੇ ਹੁਣ 5-7 ਸਾਲਾਂ ਤੋਂ ਹੋ ਗਏ ਜਿਹੜੇ ਦੇਖਣ ਲੱਗ ਗਏ ਵੀ ਇਹ ਇੰਨੀ ਕੁ ਡੂੰਘੀ ਹੈ।
ਹਾਂ।
ਅੱਗੇ ਕਹਿੰਦੇ ਆ ਸਿਆਣੇ ਬੰਦੇ ਦੀਆਂ ਗੱਲਾਂ ਸੁਣਦੇ ਵੀ ਇਹ ਡੂੰਘੀ ਹੈ, ਬਹੁਤ ਡੂੰਘੀ ਹੈ।
ਭਾਈ, ਬਾਹਲੀ ਡੂੰਘੀ ਹੈ, ਕਹਿੰਦੇ ਬੰਦਾ ਵਿੱਚ ਹੀ ਡੁੱਬ ਡੁੱਬ ਜੇ ਇਹਦੇ।
ਹਾਂ, ਵਿੱਚੋਂ ਨਿਕਲੀਦਾ ਨਹੀਂਗਾ।
ਤੇਰੇ ਵਾਲੀ ਗੱਲ, ਆਪਾਂ ਪਹਿਲਾਂ ਆਪਦੇ ਮਾਂ ਪਿਓ ਨੂੰ ਪੁੱਛਦੇ ਹੁੰਦੇ ਵੀ ਬਾਪੂ ਕਿੰਨੀ ਕੁ ਡੂੰਘੀ ਹੈ ਯਾਰ ਇਹ, ਤੇ ਅੱਗੇ ਆਪਣੇ ਬਸ ਐਂ ਸਵਾਲ ਜਵਾਬ ਹੁੰਦੇ, ਤੇ ਹੁਣ ਦੇਖ ਲੈ, ਹੁਣ ਰੋਜ਼ ਹੀ ਇਹ ਬੰਦ ਹੋ ਜਾਂਦੀ ਤੇ ਪਤਾ ਲੱਗ ਜਾਂਦਾ।
ਹਾਂ।
ਪਹਿਲਾਂ ਠੰਡੀ ਹਵਾ, ਜੱਜਮੈਂਟ ਨਹੀਂ ਹੁੰਦੀ ਸੀ।
ਠੰਡੀ ਹਵਾ, ਦਰਖਤ ਦੇਖ ਤੂੰ।
ਬਹੁਤ ਯਾਰ ਉਹ ਆ ਯਾਰ, ਵਾਤਾਵਰਨ ਦੇਖ ਤੂੰ, ਇੱਥੇ ਆ ਕੇ ਤਾਂ ਐਂ ਬਣ ਜਾਂਦਾ, ਕਿਵੇਂ ਲੱਗਦਾ ਜਿਵੇਂ ਕੋਈ ਬਾਹਰ ਗਏ ਹੁੰਦੇ ਆ, ਹਨਾ?
ਬਾਹਰ ਗਏ ਹੁੰਦੇ ਜਮਾਂ।
ਹਨਾ?
ਪੂਰਾ ਠੰਡਾ ਮਾਹੌਲ, ਸ਼ਾਂਤ ਮਾਹੌਲ।
ਹਾਂ, ਬੜਾ ਸ਼ਾਂਤ ਮਾਹੌਲ ਹੈ, ਨਾ ਕੋਈ ਰੌਲਾ, ਨਾ ਕੋਈ ਰੱਪਾ। ਤਾਂ ਹੀ ਤਾਂ ਅਗਲਾ ਕਹਿੰਦਾ ਭਾਈ ਵੀ ਨਹਿਰ ਤੇ ਕੋਠੀ ਪਾਵੇ ਜੇ ਪਾਵੇ ਤਾਂ, ਹਨਾ, ਨਜ਼ਾਰਾ ਆ ਜਾਂਦਾ।
ਤੇ ਐਵੇਂ ਥੋੜ੍ਹੀ ਗਾਣਾ ਗਾਇਆ ਸੀ ਰਾਏ ਬਰਾੜ ਨੇ, ਨਹਿਰੋਂ ਪਾਰ ਬੰਗਲਾ, ਪਵਾ ਦੇ ਹਾਣੀਆਂ।
ਨਹਿਰੋਂ ਪਾਰ ਬੰਗਲਾ, ਸਹੀ ਗੱਲ ਆ। ਆਹ ਦੇਖ ਲਓ ਬੱਕਰੀਆਂ ਬੈਠੀਆਂ ਮੌਜ ਨਾਲ, ਉਹ ਭੇਡਾਂ ਬੈਠੀਆਂ, ਐ ਖੁੱਲ੍ਹਾ ਥਾਂ।
ਇਹਨਾਂ ਦਾ ਬਸ ਇੱਥੇ ਹੀ ਅੱਡਾ ਹੈ ਬੱਕਰੀਆਂ ਵਾਲਿਆਂ ਦਾ, ਨਹਿਰ ਤੇ ਹੀ ਰਹਿੰਦੇ ਆ।
ਨਹਿਰ ਤੇ ਰਹਿੰਦੇ ਆ, ਪਾਣੀ ਧਾਣੀ ਵਾਧੂ।
ਚਾਰ ਕੇ ਨਹਿਰ ਤੇ ਲਿਆਉਂਦੇ ਆ।
ਕੱਖ ਕੰਡਾ ਵਾਧੂ ਹੈ ਕਿ ਨਹੀਂ? ਸਾਰਾ ਕੁਝ ਵਾਧੂ ਹੈ। ਹਾਂ, ਅੱਛਾ ਜੀ, ਚਲੋ, ਹਾਂ ਜੀ, ਦੱਸਿਓ ਜੀ ਕਿਵੇਂ ਲੱਗੀ ਸਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।